ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਹਾਜ਼ਰ ਹੋਈ ਤੇ ਸਿੰਘ ਸਾਹਿਬਾਨ ਵੱਲੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਸਾਰਾ ਸੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ, ਐਸਜੀਪੀਸੀ ਬਾਰੇ, ਸਿੱਖ ਜਗਤ ਦੇ ਬਾਰੇ, ਸਿੱਖ ਜਗਤ ਦੀ ਲੀਡਰਸ਼ਿਪ ਨੂੰ ਸਾਨੂੰ ਖਿਲਾਰ ਕੇ ਸਾਰੀ ਕਾਰਵਾਈ ਉਹ ਸਾਰੀ ਆਪਾਂ ਨੇ ਸੋਸ਼ਲ ਮੀਡੀਆ ਤੇ ਵੇਖੀ ਹੈ। ਉਸ ਸਮੇਂ ਦਾਸ ਅਜੀਤ ਸਿੰਘ ਕੁਤਬਾ ਵੀ ਉੱਥੇ ਹਾਜ਼ਰ ਸੀ। ਅੱਜ ਦੇ ਇਸ ਇਕੱਠ ਵਿੱਚ ਬਹੁਤ ਸਾਰੇ ਸੱਜਣ ਉੱਥੇ ਹਾਜ਼ਰ ਸੀ ਜਿਹੜੇ ਮੇਰੇ ਕੇਡਰ ਦੇ ਸੀ, ਪਿੰਡਾਂ ਦੇ ਸਰਪੰਚ ਪੰਚ। ਤੇ ਜਿਸ ਦਿਨ ਜੋ ਵੀ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਗਾਈ ਗਈ ਸੀ ਲੀਡਰ ਸਾਹਿਬਾਨਾਂ ਨੂੰ, ਜਦੋਂ ਉਹ ਸੇਵਾ ਪੂਰੀ ਕਰਕੇ ਵਾਪਸ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਵਾਸਤੇ ਗਏ ਸੀ ਖਿਮਾ ਜਾਚਨਾ ਨੂੰ ਦੀ ਸੰਪੂਰਨਤਾ ਵਾਸਤੇ, ਤੇ ਜਿਸ ਦਿਨ ਢੀਂਡਸਾ ਸਾਹਿਬ ਤੇ ਸਰਦਾਰ ਪ੍ਰਵਿੰਦਰ ਸਿੰਘ ਜੀ ਢੀਂਡਸਾ ਗਏ ਸੀ, ਉਸ ਦਿਨ ਵੀ ਦਾਸ ਇਹਨਾਂ ਦੇ ਨਾਲ ਹਾਜ਼ਰ ਸੀ ਉੱਥੇ। ਤੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਸ ਦਰਮਿਆਨ ਜਿਹੜੇ ਟਾਈਮ ਸੀ, ਜੇਕਰ ਭਰਤੀ ਵੀ ਹੋ ਜਾਣੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਭਰਤੀ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ। ਅਗਰ ਡੈਲੀਗੇਟ ਸਾਹਿਬਾਨਾਂ ਨੇ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਚੁਣ ਲਿਆ, ਫੇਰ ਤੁਹਾਡਾ ਕੀ ਰੁਖ ਹੋਵੇਗਾ, ਫੇਰ ਤੁਹਾਡੀ ਸੋਚ ਕਿੱਧਰ ਜਾਵੇਗੀ? ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਬੜੇ ਹੀ ਬੇਬਾਕੀ ਦੇ ਨਾਲ, ਬੜੇ ਹੀ ਵਿਸ਼ਵਾਸ ਦੇ ਨਾਲ ਇਹ ਗੱਲ ਕਹੀ ਸੀ ਕਿ ਅਗਰ ਡੈਲੀਗੇਟ ਸਾਹਿਬਾਨ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਚੁਣ ਲੈਣਗੇ ਤੇ ਅਸੀਂ ਵੀ ਮੰਨ ਲਵਾਂਗੇ ਉਹਨਾਂ ਨੂੰ ਦੁਬਾਰਾ ਪ੍ਰਧਾਨ। ਤੇ ਉਹਨਾਂ ਦੀ ਇਹ ਜਿਹੜੀ ਗੱਲ ਦੀ ਰਿਕਾਰਡਿੰਗ ਵੀ ਹੈ ਅੰਮ੍ਰਿਤਸਰ ਦੀ ਸਮੁੱਚੀ ਪ੍ਰੈਸ ਕੋਲ, Punjab ਦੀ ਸਮੁੱਚੀ ਪ੍ਰੈਸ ਕੋਲ ਇਹ ਰਿਕਾਰਡਿੰਗ ਵੀ ਹੋਊਗੀ, ਅੱਜ ਵੀ ਸਾਹਮਣੇ ਬੈਠੇ ਹੋਣਗੇ। ਤੇ ਜਿਹੜਾ ਹੈ ਉਸ ਸਮੇਂ ਇੱਕ ਬੜੀ ਆਸ ਦੀ ਕਿਰਨ ਵੱਜੀ ਸੀ ਕਿ ਹੁਣ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵੱਲ ਜਾਵੇਗਾ, ਰੂਪ ਸਰੂਪ ਜਿਹੜਾ ਮਰਜ਼ੀ ਹੋਵੇ, ਏਕਤਾ ਵੀ ਹੋ ਜਾਵੇਗੀ ਤੇ ਜਿਹੜਾ ਵਾਪਸ ਹੈ ਜਿਹੜਾ ਰਾਜਨੀਤੀ ਦੇ ਵਿੱਚ ਅਹਿਮ ਰੋਲ ਨਿਭਾਉਣ ਲਈ ਫੇਰ ਹੈ ਜਿਹੜਾ ਅਕਾਲੀ ਦਲ ਫੇਰ ਤਿਆਰ ਹੋਵੇਗਾ। ਇਸ
ਅੱਜ ਜਿਸ ਉਤਸ਼ਾਹ ਦੇ ਨਾਲ ਤੇ ਜਿਸ ਗਿਣਤੀ ਦੇ ਵਿੱਚ ਅੱਜ ਤੁਸੀਂ ਸਾਰੇ ਅੱਜ ਇਕੱਠੇ ਹੋਏ ਹੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਅੱਜ ਕੌਮ ਦੇ ਇਸ ਬਹੁਤ ਵੱਡੇ ਕਾਰਜ ਵਿੱਚ ਆਪਣਾ ਹਿੱਸਾ ਪਾਉਣ ਲਈ ਆਏ ਹੋ।
ਮੈਂ ਸਮਝਦਾ ਅੱਜ ਇੱਥੇ ਬੈਠਾ ਹਰ ਵਿਅਕਤੀ, ਉਹਦੀ ਇੱਕੋ ਹੀ ਭਾਵਨਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਮਾਂ ਪਾਰਟੀ ਹੈ, ਉਹਨੂੰ ਕਿਵੇਂ ਅਸੀਂ ਤਗੜਾ ਕਰ ਸਕਦੇ ਹਾਂ। ਤੇ ਮੈਂ ਸਮਝਦਾ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਹੋਇਆ, ਉਹਦੇ ਚ ਅਕਾਲ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਉਹਨਾਂ ਨੇ ਰਾਹ ਦਿਖਾਇਆ ਸੀ। ਬੜਾ ਸਪਸ਼ਟ ਰੂਪ ਵਿੱਚ ਅਕਾਲ ਤਖਤ ਸਾਹਿਬ ਤੇ ਫੈਸਲਾ ਸੀ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਪ੍ਰਧਾਨ ਦੀ ਚੋਣ ਤੇ ਜਥੇਬੰਦੀ ਦੀ ਚੋਣ ਕਰਵਾਵੇ।
ਇਹੀ ਜਿਹੀਆਂ ਇਹੀ ਜਿਹੀਆਂ ਮੁਸ਼ਕਲਾਂ ਆਪਣੇ ਤੇ ਹੁਣ ਪਈਆਂ ਨੇ, ਸਿੱਖ ਕੌਮ ਤੇ ਪਈਆਂ ਨੇ, ਬਹੁਤ ਦੇਰ ਬਾਅਦ ਦੇਖਣ ਚਾਹੀਦੀਆਂ। ਜਿੰਨੀ ਕਿ ਸਾਡੀ ਉਮਰ ਹੈ, ਜਿੰਨੀ ਕਿ ਸਾਨੂੰ ਸਮਝ ਹੈ, ਸਾਡੀ ਜ਼ਿੰਦਗੀ 'ਚ ਇਹੋ ਜਿਹਾ ਦੌਰ ਨਹੀਂ ਸੀ ਆਇਆ। ਆਪਣਾ ਜ਼ਿਲ੍ਹਾ ਉਹ ਜ਼ਿਲ੍ਹਾ ਹੈ ਜਿੱਥੇ ਆਪਾਂ ਦਸੇ ਦੀਆਂ ਦਸ ਅਸੈਂਬਲੀਆਂ ਜਿੱਤਦੇ ਸੀ, ਗਿਆਰਵੀਂ ਆਪਾਂ ਪਾਰਲੀਮੈਂਟ ਜਿੱਤ ਲੈਂਦੇ ਸੀ।
ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਔਰ ਜਿਸ ਕਮੇਟੀ ਦੀ ਜ਼ਿੰਮੇਵਾਰੀ ਲਾਈ ਗਈ ਸੀ ਕਿ ਤੁਸੀਂ ਸਾਰੇ ਔਰ ਇਹਦੀ ਭਰਤੀ ਵੀ ਕਰਨੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵੀ ਕਰਨੀ ਹੈ।
ਅੱਜ ਮਹਿਲ ਕਲਾਂ ਹਲਕੇ ਦੀ ਮੀਟਿੰਗ ਹੈ ਜਿਹੜੀ Gurudwara ਸਾਹਿਬ ਵਿਖੇ ਕੀਤੀ ਗਈ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕਮੇਟੀ ਬਣਾਈ ਗਈ ਸੀ ਔਰ ਨਵੀਂ ਭਰਤੀ ਕਰਕੇ ਇੱਕ ਨਵੀਂ ਲੀਡਰਸ਼ਿਪ ਕੌਮ ਨੂੰ, Punjab ਨੂੰ, ਪੰਥ ਨੂੰ ਦੇਣ ਲਈ ਜੋ ਉਪਰਾਲਾ ਕੀਤਾ ਗਿਆ ਸੀ, ਉਸ ਦੇ ਤਹਿਤ ਅੱਜ ਸਾਰੇ ਹੀ ਸਤਿਕਾਰਯੋਗ ਸਾਡੇ ਲੀਡਰ ਸਾਹਿਬਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਾਬਕਾ ਮੰਤਰੀ ਜੀ, ਬਰਨਾਲਾ ਸਾਹਿਬ, ਇਲਾਕੇ ਦੇ ਚੇਅਰਮੈਨ ਸਾਹਿਬਾਨ, ਨੁਮਾਇੰਦਾ ਆਗੂ, ਵਰਕਰ ਸਾਹਿਬਾਨ ਸਾਰੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਨੇ ਔਰ ਉਹਨਾਂ ਨੇ ਵੱਡੀ ਗਿਣਤੀ ਜਿੱਥੇ ਭਰਤੀ ਮੁਹਿੰਮ ਨੂੰ ਹੁਲਾਰਾ ਮਿਲਿਆ, ਉੱਥੇ ਬਹੁਤ ਵੱਡੀ ਗਿਣਤੀ ਵਿੱਚ ਕਾਪੀਆਂ ਲੈ ਕੇ ਭਰਤੀ ਆ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਇਸ ਦਾ ਮਨੋਰਥ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਔਰ ਪੁਨਰ ਸੁਰਜੀਤ ਕਰਕੇ ਇੱਕ ਨਵੀਂ ਦਿੱਖ ਔਰ ਨਵੀਂ ਲੀਡਰਸ਼ਿਪ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ। ਉਸ ਭਾਵਨਾ ਨਾਲ ਸੰਗਤ ਨੂੰ ਜਾਗਰੂਕ ਕਰਨ ਲਈ ਮਹਿਲ ਕਲਾਂ ਹਲਕੇ ਦੀ ਮੀਟਿੰਗ ਰੱਖੀ ਗਈ ਸੀ ਔਰ ਪੱਚੀ ਤਾਰੀਖ ਨੂੰ ਭਦੌੜ ਹਲਕੇ ਦੀ ਮੀਟਿੰਗ ਅਸੀਂ ਸਾਰਿਆਂ ਨੇ ਰਾਏ ਕਰਕੇ ਤੈਅ ਕੀਤੀ ਹੈ। ਇਸ ਤਰ੍ਹਾਂ ਬਰਨਾਲੇ ਦੀ ਕਰਾਂਗੇ, ਫਿਰ ਉਸ ਤੋਂ ਬਾਅਦ ਸਮੁੱਚੇ ਬਰਨਾਲਾ ਜ਼ਿਲ੍ਹੇ ਦਾ ਇੱਕ ਵੱਡਾ ਇਕੱਠ ਕਰਕੇ ਇਹ ਜਿਹੜਾ ਭਰਤੀ ਮੁਹਿੰਮ ਨੂੰ ਹੁਲਾਰਾ ਦਿੱਤਾ ਜਾਏਗਾ। ਬਾਕੀ ਹੈ ਕਿਉਂਕਿ Punjab ਦੀ ਜਮਾਤ ਹੀ ਇੱਕ ਹੈ ਜਿਹੜੀ ਸਹੀ ਮਾਇਨਿਆਂ ਵਿੱਚ ਪੰਥ ਔਰ Punjab ਦੀ ਔਰ ਘੱਟ ਗਿਣਤੀਆਂ ਦੀ ਨੁਮਾਇੰਦਗੀ ਕਰਦੀ ਹੈ। ਸੋ ਇਹ ਤਾਂ ਇੱਕ ਲਹਿਰ ਸੀ ਜਿਹੜਾ ਲੋਕਾਂ ਦੇ ਮਨ 'ਚ ਇੱਕ ਸੀ ਵੀ ਚਲੋ ਅਸੀਂ ਬਦਲਾਅ ਕਰਕੇ ਦੇਖਣਾ, ਉਸ ਬਦਲਾਅ ਦੀ ਲਹਿਰ 'ਚ ਇਹਨਾਂ ਨੂੰ ਵੋਟਾਂ ਪੈ ਗਈਆਂ। ਪਰ ਅੱਜ ਹੋ ਕੀ ਰਿਹਾ ਆਪਣੇ ਸਾਰਿਆਂ ਦੇ ਸਾਹਮਣੇ ਆ। ਨਸ਼ਿਆਂ ਦੇ ਸੈਮੀਨਾਰ ਕਰਵਾਏ ਜਾ ਰਹੇ, ਤੁਸੀਂ ਦੇਖਿਆ, ਤੁਸੀਂ ਵੀ ਅਟੈਂਡ ਕਰਕੇ ਆਏ ਹੋਵੋਗੇ ਆ ਪੈਲਸਾਂ 'ਚ, ਤੇ ਨਸ਼ਿਆਂ ਨਾਲ ਵੀਹ ਬੰਦੇ ਮਰ ਗਏ ਇੱਕ ਜਗ੍ਹਾ ਤੇ।
ਤੇ ਕਿਸੇ ਗਰੀਬਾਂ ਦੇ, ਛੋਟੇ ਛੋਟੇ ਲੋਕਾਂ ਦੇ, ਨਿੱਕਾ ਮੋਟਾ ਜਿਹੜਾ ਕੋਈ ਖਾਂਦਾ ਜਾਂ ਕੋਈ ਧੰਦਾ ਕਰਦਾ, ਉਹਦੇ ਘਰ ਢਾਏ ਜਾ ਰਹੇ ਨੇ। ਔਰ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਜਿਨ੍ਹਾਂ ਨੇ ਇਹ ਨਸ਼ਿਆਂ ਦਾ ਧੰਦਾ Punjab ਵਿੱਚ ਪ੍ਰਫੁੱਲਤ ਕੀਤਾ, ਉਹਨਾਂ ਨੂੰ ਸਰਪ੍ਰਸਤੀ ਦਿੱਤੀ ਜਾ ਰਹੀ ਹੈ। ਛੋਟਾ ਅਫਸਰ ਕੋਈ ਨਿੱਕੇ ਮੋਟੇ ਮੁਲਾਜ਼ਮ ਤੇ ਗਾਜ ਸਿੱਟ ਕੇ ਉਹਦੇ ਤੇ ਐਕਸ਼ਨ ਲਿਆ ਜਾ ਰਿਹਾ, ਕਿਸੇ ਵੱਡੇ ਅਫਸਰ ਤੇ, ਕਿਸੇ ਵੱਡੇ ਲੀਡਰ ਤੇ, ਜਿਨ੍ਹਾਂ ਦੀ ਸਰਪ੍ਰਸਤੀ 'ਚੋਂ ਫੈਕਟਰੀਆਂ ਚੱਲ ਰਹੀਆਂ ਸੀ, ਉਹਨਾਂ ਤੇ ਕਿਸੇ ਤੇ ਕਾਰਵਾਈ ਨਹੀਂ ਹੈ। ਸੋ ਨਿਰੋਲ ਡਰਾਮੇ ਦੀ ਇਹ ਸਰਕਾਰ ਆ, ਡਰਾਮੇ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਔਰ ਇਹ ਲੋਕ ਅੱਜ ਮਹਿਸੂਸ ਕਰਦੇ ਨੇ ਕਿ ਜਿੱਡਾ ਡਰਾਮੇਬਾਜ਼ ਸਰਕਾਰ ਔਰ ਮੁੱਖ ਮੰਤਰੀ ਸਾਨੂੰ ਇਹ ਮਿਲਿਆ, ਤਾਂ ਲੋਕਾਂ ਦੇ ਮਨ ਵਿੱਚ ਬੜਾ ਗੁੱਸਾ ਵੀ ਹੈ ਔਰ ਪਛਤਾਵਾ ਵੀ ਹੈ, ਔਰ ਉਹਦਾ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਏਗਾ। ਔਰ ਲੋਕ ਅੱਜ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਨੇ। ਠੀਕ ਹੈ, ਅਕਾਲੀ ਦਲ ਦੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ 'ਚ ਨਿਰਾਸ਼ਤਾ ਆਈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਹਮੇਸ਼ਾ ਯਾਦ ਕਰਦੇ ਨੇ। ਔਰ ਸਾਨੂੰ ਪੂਰਨ ਰੂਪ ਵਿੱਚ ਆਸ ਹੈ ਕਿ ਦੁਬਾਰਾ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੂਗੀ ਤਾਂ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਔਰ ਲੋਕ ਉਮੀਦਾਂ ਨੇ, ਜੋ ਆਸਾਂ ਔਰ ਉਮੀਦਾਂ ਵੱਡੇ ਰੂਪ 'ਚ ਪੰਜਾਬੀਆਂ ਦੀਆਂ ਅਕਾਲੀ ਦਲ ਤੋਂ ਵੀ ਪੂਰੀਆਂ ਹੋਣਗੀਆਂ।
ਸਰ, ਕਿੰਨੀ ਭਰਤੀ ਹੋਊਗੀ?
ਭਰਤੀ ਤਕਰੀਬਨ ਸਤਾਈ ਲੱਖ ਦੀਆਂ ਕਾਪੀਆਂ ਕਾਪੀਆਂ ਮੁੜੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਕੋਸ਼ਿਸ਼ ਕਰਕੇ ਉਹ ਸਾਰੀ ਭਰਤੀ ਹੈ ਜਿਹੜੀ ਵਾਪਸ ਲੈ ਰਹੇ ਹਾਂ।
ਕੀ ਕੀ ਲੱਗਦਾ ਜੀ, ਜਿਵੇਂ ਬਰਨਾਲਾ ਅਕਾਲੀ ਦਲ ਦਾ ਗੜ੍ਹ ਰਿਹਾ ਜੀ, ਵੀ ਅ, ਇਸ ਵਾਰ ਜਿਹੜੀ ਭਰਤੀਆਂ ਹੋ ਰਹੀਆਂ, ਲੱਗਦਾ ਵੀ ਅ, ਵੱਧ ਚੜ੍ਹ ਕੇ ਲੋਕ ਇੱਧਰ ਨੂੰ ਅ, ਜੁੜਨਗੇ ਜੀ?
ਤੁਸੀਂ ਦੇਖ ਹੀ ਰਹੇ ਹੋ ਜੀ, ਤਕਰੀਬਨ ਮੇਰਾ ਖਿਆਲ ਹੈ ਸੌ ਡੇਢ ਸੌ ਕਾਪੀ ਤਾਂ ਮੇਰਾ ਖਿਆਲ ਇੱਥੇ ਹੀ ਵੰਡੀ ਗਈ Gurudwara ਸਾਹਿਬ 'ਚ ਹੀ, ਪਹਿਲਾਂ ਵੀ ਗਈਆਂ ਹੋਈਆਂ ਸੀ। ਸੋ ਉਤਸ਼ਾਹ ਤਾਂ ਹੈਗਾ ਹੀ ਹੈ। ਉਤਸ਼ਾਹ ਜਿਹੜਾ ਸੋ ਸਾਡੇ ਤੇ ਤਾਂ ਗੁਰੂ ਮਹਾਰਾਜ ਇੰਨੀ ਕਿਰਪਾ ਰੱਖੀ ਹੈ ਵੀ ਅਸੀਂ ਸਹੀ ਪਾਸੇ ਖੜ੍ਹੇ ਹਾਂ। ਉਤਸ਼ਾਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਰਕੇ ਹੈ, ਔਰ ਸੰਗਤ ਇਹ ਚਾਹੁੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ, ਸਰਵਉੱਚਤਾ ਨੂੰ ਕਿਸੇ ਵੀ ਰੂਪ 'ਚ ਢਾਹ ਨਹੀਂ ਲੱਗਣੀ ਚਾਹੀਦੀ। ਔਰ ਅਸੀਂ ਜਿਹੜੇ ਲੋਕ ਢਾਹ ਲਾਉਣ ਦਾ ਯਤਨ ਕਰ ਰਹੇ ਨੇ ਉਹਨਾਂ ਨੂੰ ਸਬਕ ਸਿਖਾਉਣਾ, ਇਸ ਭਾਵਨਾ ਨਾਲ ਸੰਗਤ ਹੈ ਜਿਹੜੀ ਉਹ ਸਹਿਯੋਗ ਦੇ ਰਹੀ ਹੈ।